Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਮਿਲਦੇ ਹਾਂ ਹਰ ਰੋਜ਼ ਸ਼ਾਮ ਨੂੰ ਸਵਾ ਨੌ ਵਜੇ। ਤੇ ਇਸ ਬੈਚ ਦੇ ਵਿੱਚ ਸਾਡੀ ਕਲਾਸ ਹੁੰਦੀ ਹੈ ਜੀ ਪੰਜਾਬੀ ਦੀ। ਜਿਹੜਾ ਤੁਹਾਡਾ D S S B ਦਾ ਪੇਪਰ ਬਸ ਆਉਣ ਹੀ ਵਾਲਾ ਆ, ਕਰੀਬਨ ਅੱਠ ਜਾਂ ਨੌ ਦਿਨ ਰਹਿ ਗਏ ਹੋਣੇ ਆ, ਉਸੇ ਪੇਪਰ ਦੀ ਤਿਆਰੀ ਆਪਾਂ ਇਸ ਸ਼ਾਮ ਦੇ ਵਿੱਚ ਕਰਦੇ ਹਾਂ। ਓਕੇ, ਤਾਂ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਅਗਰ ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਿਹਾ ਹੈ ਤਾਂ ਉਹ ਸਾਡੀ ਇਹ ਸਵਾ ਨੌ ਵਜੇ ਵਾਲੀ ਲਾਈਵ ਕਲਾਸ ਨੂੰ ਜੁਆਇਨ ਕਰ ਸਕਦਾ ਹੈ। ਅੱਜ ਦੀ ਕਲਾਸ ਦੇ ਵਿੱਚ ਅਸੀਂ ਗੁਰਚਰਨ ਸਿੰਘ ਜਸੂਜਾ ਨੂੰ ਬਤੌਰ ਨਾਟਕਕਾਰ ਪੜ੍ਹਨ ਵਾਲੇ ਹਾਂ। ਠੀਕ ਹੈ ਜੀ, ਥੋੜੀ ਜਿਹੀ ਗੱਲ ਬੈਚ ਦੇ ਬਾਰੇ ਵਿੱਚ ਕਰ ਲਈਏ। ਜੇਕਰ ਤੁਸੀਂ ਥਿਉਰੀ ਕਲਾਸਿਸ ਲੈਣੀ ਹੈ ਪੰਜਾਬੀ, ਹਿਸਟਰੀ ਜਾਂ ਪੋਲੀਟੀਕਲ ਸਾਇੰਸ ਦੀਆਂ, ਜਿਸ ਦੇ ਵਿੱਚ ਤੁਸੀਂ ਬਹੁਤ ਹੀ ਡਿਟੇਲ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ ਸਾਰੇ ਦੇ ਸਾਰੇ ਸਿਲੇਬਸ ਦੀ, ਈਵਨ ਜੇਕਰ ਸਿਲੇਬਸ ਤੋਂ ਬਾਹਰ ਵੀ ਕੋਈ ਇੰਪੋਰਟੈਂਟ ਟੌਪਿਕ ਹੈ ਉਸ ਦੀ ਵੀ ਜੇਕਰ ਤੁਸੀਂ ਤਿਆਰੀ ਕਰਨੀ ਹੈ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ, ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ। ਠੀਕ ਹੈ, ਤਾਂ ਇਸ ਨੰਬਰ ਦੇ ਉੱਪਰ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਮਾਸਟਰ ਕੇਡਰ ਦੇ ਲਈ, D S S B ਲਈ, T G T ਲਈ, ਜਾਂ ਫਿਰ ਅਗਰ ਤੁਸੀਂ ਲੈਕਚਰਰ ਦੀ U G C ਦੀ ਤਿਆਰੀ ਕਰ ਰਹੇ ਹੋ ਤਾਂ ਹਰ ਇੱਕ ਪੇਪਰ ਦੇ ਵਿੱਚ ਇਹ ਵਾਲਾ ਸੈਸ਼ਨ ਔਰ ਇਹ ਵਾਲਾ ਬੈਚ ਦੋਨੋਂ ਹੀ ਚੀਜ਼ਾਂ ਇੰਪੋਰਟੈਂਟ ਹੁੰਦੀਆਂ। ਤੇ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ YouTube ਦੀਆਂ ਸਾਰੀਆਂ ਕਲਾਸਿਸ ਦੀ ਫਰਦਰ ਅਪਡੇਟ ਮਿਲਦੀ ਰਹੇ ਤਾਂ ਉਸ ਦੇ ਲਈ ਤੁਸੀਂ Telegram group ਨੂੰ ਵੀ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਹੋ ਗਈ ਜੀ ਬੈਚ ਬਾਰੇ ਜਾਣਕਾਰੀ ਐਂਡ ਲਾਈਵ ਕਲਾਸਿਸ ਬਾਰੇ ਜਾਣਕਾਰੀ। ਹੁਣ ਇੱਕ ਹੋਰ ਜਾਣਕਾਰੀ ਤੁਹਾਡੇ ਲਈ ਦੱਸਦੇ ਹਾਂ। ਆਉਣ ਵਾਲੇ ਸੰਡੇ, ਯਾਨੀ ਕਿ ਇਹ ਵਾਲਾ ਜਿਹੜਾ ਹੁਣ ਐਤਵਾਰ ਆਊਗਾ, ਸ਼ਾਮ ਸੌਰੀ ਸਵੇਰੇ ਗਿਆਰਾਂ ਵਜੇ ਆਪਾਂ ਇੱਕ ਮੈਰਾਥਨ ਸਟਾਰਟ ਕਰਾਂਗੇ। ਖਾਸ ਕਰਕੇ ਸਾਡਾ ਟਾਰਗੇਟ ਰਹੇਗਾ ਕਿ ਉਸ ਮੈਰਾਥਨ ਦੇ ਵਿੱਚ ਅਸੀਂ ਗ੍ਰਾਮਰ ਨੂੰ ਕਵਰ ਕਰ ਸਕੀਏ। ਠੀਕ ਹੈ, ਯਾਨੀ ਪੰਜਾਬੀ ਵਿਆਕਰਨ ਦੇ ਬਾਰੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇੰਪੋਰਟੈਂਟ ਕੁਐਸਚਨਸ ਨੂੰ ਲੈਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਵਾਲੀ ਕਲਾਸ ਥੋੜਾ ਲੰਮਾ ਜਾਏਗੀ, ਆਈ ਮੀਨ ਹੋ ਸਕਦਾ ਹੈ ਕਿ ਇਹ ਪੰਜ ਘੰਟੇ ਤੋਂ ਲੈ ਕੇ ਦਸ ਘੰਟੇ ਦੇ ਵਿਚਕਾਰ ਵਿਚਕਾਰ ਦੇ ਟਾਈਮ ਵਿੱਚ ਖਤਮ ਹੋਏ। ਤਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੇਪਰ ਤੋਂ ਪਹਿਲਾਂ ਤੁਹਾਡੀ ਸਾਰੀ ਰਿਵੀਜ਼ਨ ਹੋ ਜੇ ਜੀ ਪੂਰੀ ਗ੍ਰਾਮਰ the and ਸਾਹਿਤਕਾਰਾਂ ਦੇ ਵਿੱਚ ਵੀ ਕੋਸ਼ਿਸ਼ ਕਰ ਲਾਂਗੇ। ਅਗਰ ਲੱਗੇਗਾ ਕਿ ਹਾਂ ਕਲਾਸ ਦੇ ਵਿੱਚ ਇੰਨਾ ਕੁ ਹੁਣ ਸਟੈਮਿਨਾ ਆਪਣੇ ਕੋਲ ਬਚਿਆ ਹੋਇਆ ਹੈ ਕਿ ਆਪਾਂ ਸਾਹਿਤਕਾਰ ਵੀ ਕਰ ਸਕਦੇ ਹਾਂ, ਤਾਂ D S S B ਦੇ ਆਪਾਂ ਐਕਸਟਰਾ ਸਾਹਿਤਕਾਰ ਵੀ ਕਰ ਲਾਂਗੇ। ਤੇ ਜਿਹੜੇ ਸਾਹਿਤਕਾਰ ਤੁਹਾਡੇ ਮਾਸਟਰ ਕੇਡਰ ਦੇ ਨਾਲ ਮਿਲਦੇ ਜੁਲਦੇ ਹੈ ਉਹਨਾਂ ਦੇ ਲਈ ਤੁਸੀਂ ਆਲਰੇਡੀ ਇਸ ਚੈਨਲ ਦੇ ਉੱਪਰ ਦਸ ਘੰਟੇ ਦੀ ਇੱਕ ਵੀਡੀਓ ਮੈਂ ਪਾਈ ਹੋਈ ਹੈ, ਮਾਸਟਰ ਵੀਡੀਓ, ਤਾਂ ਉਸ ਮੈਰਾਥਨ ਨੂੰ ਜੁਆਇਨ ਕਰ ਲੈਣਾ। ਠੀਕ ਹੈ ਜੀ, I hope ਤੁਸੀਂ ਸਮਝ ਗਏ ਹੋਵੋਗੇ। ਆਉਣ ਵਾਲੇ ਸੰਡੇ ਨੂੰ ਗਿਆਰਾਂ ਵਜੇ ਆਪਾਂ ਮਿਲਦੇ ਹਾਂ ਜੀ ਮੈਰਾਥਨ ਦੇ ਨਾਲ।
ਠੀਕ ਜੀ? ਤਾਂ ਇਸ ਮੈਰਾਥਨ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡਸ ਐਂਡ ਫੈਮਿਲੀਜ਼ ਨਾਲ ਸ਼ੇਅਰ ਕਰਨਾ ਜਿਹੜੇ ਵੀ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਨੇ, ਠੀਕ ਹੈ? ਤਾਂ ਸ਼ੁਰੂ ਕਰਦੇ ਹਾਂ ਜੀ। ਔਰ ਹਾਂ, ਉਹ ਵਾਲੀ ਮੈਰਾਥਨ ਤੁਹਾਡੇ ਪੀਸੀਐਸ ਤੱਕ ਦੇ ਪੇਪਰ ਦੇ ਲਈ ਇੰਪੋਰਟੈਂਟ ਹੋਊਗੀ, ਓਕੇ? ਪਹਿਲਾ ਪ੍ਰਸ਼ਨ ਦੇਖੋ ਜੀ, ਆ ਗਿਆ ਤੁਹਾਡੀ ਸਕਰੀਨ ਦੇ ਉੱਪਰ। ਗੁਰਚਰਨ ਸਿੰਘ ਜਸੂਜਾ ਕਿੰਨਵੀਂ ਪੀੜ੍ਹੀ ਦੇ ਪੰਜਾਬੀ ਨਾਟਕਕਾਰ ਸਨ? ਪਹਿਲੀ, ਦੂਸਰੀ, ਤੀਸਰੀ ਜਾਂ ਫਿਰ ਚੌਥੀ? ਹਾਂਜੀ ਗੁੰਤਾਜ ਜੀ, I understand that, but problem is this ਕਿ ਤੁਹਾਡਾ ਹੁਣ I think ਇਹੀ ਵਾਲਾ ਸੰਡੇ ਰਹਿ ਗਿਆ। ਅਗਲੇ ਸੰਡੇ ਤਾਂ I think ਤੁਸੀਂ ਬਹੁਤ ਚੰਗੀ ਤਰ੍ਹਾਂ ਤਿਆਰੀ ਕਰਨੀ ਹੋਏਗੀ, ਤੇ ਰਾਖੀ ਜਿਹੜੀ ਆ ਜਾਂ ਰੱਖੜੀ ਕਹਿ ਲਓ, ਉਹ ਹੈਗੀ ਆ ਮੰਡੇ ਨੂੰ, ਤਾਂ ਸੰਡੇ ਨੂੰ ਜੁਆਇਨ ਕਰ ਸਕਦੇ ਹੋ ਤਾਂ ਦੇਖ ਲਓ, ਅਦਰਵਾਈਜ਼ ਆਪਾਂ ਫਿਰ ਕੋਈ ਹੋਰ ਡੇ ਰੱਖ ਲੈਂਦੇ ਆ। ਪਰ ਮੈਨੂੰ ਲੱਗਦਾ ਹੈ ਕਿ ਇਸ ਸੰਡੇ ਤੋਂ ਬੈਟਰ ਡੇ ਕੋਈ ਨਹੀਂ ਹੋ ਸਕਦਾ, ਠੀਕ ਹੈ? ਯਾਨੀ ਕਿ ਪਰਸੋਂ। ਚਲੋ ਐਦਾਂ ਕਰਦੇ ਹਾਂ, ਕੋਈ ਚੱਕਰ ਨਹੀਂ, ਆਪਾਂ ਐਂ ਕਰਦੇ ਹਾਂ, ਸੰਡੇ ਨੂੰ ਛੱਡ ਕੇ ਆਪਾਂ ਕੋਈ ਹੋਰ ਡੇ ਦੇਖ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਜਲਦੀ ਹੀ ਇਸ ਦੇ ਬਾਰੇ ਦੇ ਵਿੱਚ ਦੱਸ ਦੂੰਗੀ, ਠੀਕ ਹੈ? ਕੋਈ ਨਾ, ਵੇਟ ਕਰ ਲਓ, ਸੰਡੇ ਰਹਿਣ ਦਿੰਦੇ ਆ, ਫਿਰ ਆਪਾਂ ਕੋਈ ਹੋਰ ਡੇ ਦੇਖ ਲੈਂਦੇ ਹਾਂ। I understand ਕਿ ਰਾਖੀ ਤੇ ਸਾਰੇ ਜਣੇ ਇੱਕ ਦੂਸਰੇ ਦੇ ਘਰ ਆਉਂਦੇ ਨੇ, ਹਨਾ, ਬ੍ਰਦਰ ਸਿਸਟਰ ਘਰ, ਸਿਸਟਰ ਬ੍ਰਦਰ ਘਰ, ਤਾਂ ਮੇਬੀ ਤੁਸੀਂ ਮੈਰਾਥਨ ਨਾ ਜੁਆਇਨ ਕਰ ਪਾਓ, ਕੋਈ ਪ੍ਰੋਬਲਮ ਨਹੀਂ। ਇਹ ਵਾਲਾ ਸੰਡੇ ਕੈਂਸਲ ਕਰਦੇ ਹਾਂ, ਇੱਕ ਦੋ ਦਿਨ ਬਾਅਦ ਦੇਖ ਲੈਂਦੇ ਆ। ਚਲੋ, ਤਾਂ ਇਸ ਦਾ ਉੱਤਰ ਕੀ ਆਏਗਾ? ਜਿਨ੍ਹਾਂ ਨੇ ਵੀ ਆਨਸਰ ਕੀਤਾ ਦੂਸਰੀ ਪੀੜ੍ਹੀ, ਉਹਨਾਂ ਦਾ ਆਨਸਰ ਬਿਲਕੁਲ ਸਹੀ ਹੈ। ਅੱਗੇ ਦੇਖੋ ਜੀ, ਸਾਡੇ ਸਾਹਮਣੇ ਆ ਗਿਆ ਦੂਸਰਾ ਪ੍ਰਸ਼ਨ। ਗੁਰਚਰਨ ਸਿੰਘ ਜਸੂਜਾ ਬਾਰੇ ਸਹੀ ਕਥਨ ਚੁਣਨਾ ਹੈ, ਠੀਕ ਹੈ? ਜਨਮ ਇੱਕ ਮਈ ਉੱਨੀ ਸੌ ਪੱਚੀ ਨੂੰ ਅੰਮ੍ਰਿਤਸਰ ਦੇ ਵਿੱਚ ਹੋਇਆ। ਮਾਤਾ ਗਿਆਨ ਕੌਰ ਤੇ ਪਿਤਾ ਮੋਹਨ ਸਿੰਘ ਜਸੂਜਾ। ਦੋਨੋਂ ਸਹੀ ਹਨ ਜਾਂ ਦੋਨੋਂ ਗਲਤ ਹਨ? ਬੱਚੇ, ਕੱਲ ਇਸ ਲਈ ਨਹੀਂ ਹੋ ਸਕਦਾ ਕਿਉਂਕਿ ਪੀਪੀਟੀ ਹਾਲੇ ਤਿਆਰ ਨਹੀਂ ਹੈ, ਤਾਂ ਪੀਪੀਟੀ ਤਿਆਰ ਕਰਨ ਦੇ ਲਈ ਵੀ ਐਟਲੀਸਟ ਮੈਨੂੰ ਡੇ ਚਾਹੀਦਾ ਹੈ, ਹੈਨਾ? ਇਸ ਕਰਕੇ ਤਾਂ ਫਿਰ ਕਹੋਗੇ ਤਾਂ ਸੰਡੇ ਨਹੀਂ ਕਰਾਂਗੇ, ਮੈਨੂੰ ਬਸ ਦਸ ਦਿਨ, ਆਪਾਂ ਐਂਡ ਤੇ ਡਿਸਕਸ ਕਰ ਲਾਂਗੇ ਬਾਕੀ, ਹੈ ਨਾ? ਇੱਕ ਵਾਰੀ ਅੱਜ ਦੀ ਕਲਾਸ ਪਹਿਲਾਂ ਕਰੀਏ। ਬਿਲਕੁਲ ਸਹੀ ਕਿਹਾ ਤੁਸੀਂ, ਇਸ ਦਾ ਉੱਤਰ ਹੋਏਗਾ ਤੀਸਰਾ, ਯਾਨੀ ਕਿ ਇਹ ਦੋਨੋਂ ਦੇ ਦੋਨੋਂ ਹੀ ਰਾਈਟ ਆਨਸਰ ਨੇ, ਓਕੇ? ਦੋਨੋਂ ਹੀ ਸਹੀ ਕਥਨ ਨੇ। ਅੱਗੇ ਦੇਖਦੇ ਹਾਂ ਜੀ ਤੀਸਰਾ ਕੁਐਸਚਨ। ਗੁਰਚਰਨ ਸਿੰਘ ਜਸੂਜਾ ਨੇ ਸਭ ਤੋਂ ਪਹਿਲਾਂ ਕੀ ਲਿਖਣਾ ਸ਼ੁਰੂ ਕੀਤਾ? ਹਾਂਜੀ, ਨਾਟਕ, ਕਵਿਤਾ, ਇਕਾਂਗੀ ਜਾਂ ਫਿਰ ਨਾਵਲ। ਤੀਸਰੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਜੀ, ਇਹਨਾਂ ਨੇ ਸਭ ਤੋਂ ਪਹਿਲਾਂ ਕੀ ਲਿਖਣਾ ਸਟਾਰਟ ਕੀਤਾ? ਕੋਈ ਨਾ ਗੁੰਤਾ ਜੀ, ਆਪਾਂ ਦੇਖ ਲੈਂਦੇ ਹਾਂ, ਟਿਊਜ਼ਡੇ ਜਾਂ ਵੈਂਸਡੇ, ਹਨਾ, ਕੋਈ ਵੀ ਦਿਨ ਇਹਨਾਂ ਦੇ ਵਿੱਚੋਂ ਰੱਖ ਲੈਂਦੇ ਹਾਂ। ਤੇ ਫਿਰ ਇਹ ਹੈ ਕਿ ਉਹ ਦੁਪਹਿਰ ਜੇ ਨੂੰ ਸਟਾਰਟ ਹੋ ਪਾਏਗੀ, ਲਾਈਕ ਕਰੀਬਨ ਚਾਰ ਵਜੇ ਸ਼ੁਰੂ ਹੋ ਪਾਏਗੀ, ਕਿਉਂਕਿ ਉਸ ਤੋਂ ਪਹਿਲਾਂ ਮੇਰੀਆਂ ਕਲਾਸਿਸ ਰਹਿੰਦੀਆਂ। ਫਿਰ ਰਾਤ ਨੂੰ ਜਿੰਨੇ ਵਜੇ ਤੱਕ ਚੱਲੇਗੀ ਆਪਾਂ ਚਲਾ ਲਾਂਗੇ, ਐਦਾਂ ਦਾ ਕੁਝ ਕਰ ਸਕਦੇ ਹਾਂ, ਠੀਕ ਹੈ? Don't worry, ਆਪਾਂ ਕਰ ਲਾਂਗੇ, don't worry. ਚਲੋ, ਤੀਸਰੇ ਦੇ ਲਈ ਬੀ ਆਨਸਰ ਆ ਰਿਹਾ ਹੈ ਜੀ, ਕਵਿਤਾ। ਬਹੁਤ ਵਧੀਆ, ਬਹੁਤ ਵਧੀਆ ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ।
They are absolutely right. ਅੱਗੇ ਚੌਥਾ ਦੇਖੋ ਜੀ, ਗੁਰਚਰਨ ਸਿੰਘ ਜਸੂਜਾ ਨੇ ਹੇਠਾਂ ਵਿੱਚੋਂ ਕਿਸ ਮੈਗਜ਼ੀਨ ਦੀ ਸੰਪਾਦਕੀ ਕੀਤੀ? ਖਾਲਸਾ ਸੇਵਕ ਮੈਗਜ਼ੀਨ, ਲਿਖਾਰੀ ਮੈਗਜ਼ੀਨ, ਦੋਨੋਂ ਜਾਂ ਫਿਰ ਕਲਮ ਮੈਗਜ਼ੀਨ ਅਤੇ ਸਾਰੇ। ਪ੍ਰਸ਼ਨ ਨੰਬਰ ਚੌਥੇ ਦੇ ਲਈ ਉੱਤਰ ਕਰਨਾ ਹੈ ਜੀ, ਕਿਹੜੀ ਮੈਗਜ਼ੀਨ ਦੀ ਸੰਪਾਦਕੀ ਗੁਰਚਰਨ ਸਿੰਘ ਜਸੂਜਾ ਨੇ ਕੀਤੀ? ਹਾਂਜੀ ਜੀ, ਕੁਐਸਚਨ ਨੰਬਰ ਚਾਰ ਦੇ ਲਈ ਆਨਸਰ ਐਂਡ ਕੁਐਸਚਨ the number ਜ਼ਰੂਰ ਪਾਉਂਦੇ ਜਾਓ ਨਾਲ ਦੇ ਨਾਲ। ਓਕੇ, ਹਾਂਜੀ ਪਲੀਜ਼, ਕੁਐਸਚਨ ਨੰਬਰ ਚਾਰ ਕੀ ਉੱਤਰ ਆਏਗਾ? ਯੈਸ ਪਲੀਜ਼, ਫੋਰਥ ਲਈ ਤੁਹਾਡਾ ਸੀ ਆਨਸਰ ਆ ਰਿਹਾ ਹੈ, ਦੋਨੋਂ ਬਿਲਕੁਲ ਠੀਕ ਹੈ। ਹੁਣ ਇਹਨਾਂ ਦੋਨਾਂ ਮੈਗਜ਼ੀਨਸ ਦੇ ਤੁਸੀਂ ਅਲੱਗ-ਅਲੱਗ ਨਾਮ ਵੀ ਯਾਦ ਰੱਖ ਲੈਣਾ, ਕਿਉਂਕਿ ਪੇਪਰ ਦੇ ਵਿੱਚ ਜ਼ਰੂਰੀ ਨਹੀਂ ਹੈ ਦੋਨੋਂ ਆਪਸ਼ਨ ਆਏ, ਰਾਈਟ? ਨਹੀਂ, ਕਲਮ ਵਾਲਾ ਠੀਕ ਨਹੀਂ ਹੋਏਗਾ ਬੱਚਾ, ਇਸ ਲਈ ਡੀ ਤਾਂ ਬਿਲਕੁਲ ਵੀ ਨਹੀਂ ਹੈ। ਤਾਂ ਇਹ ਦੋ ਹੀ ਮੈਗਜ਼ੀਨਸ ਹੈ ਜਿਨ੍ਹਾਂ ਦੀ ਸੰਪਾਦਕੀ ਕੀਤੀ ਹੈ, ਖਾਲਸਾ ਸੇਵਕ ਤੇ ਲਿਖਾਰੀ, ਦੋਨੋਂ ਯਾਦ ਰੱਖਣਾ। ਓਕੇ ਜੀ, ਪੰਜਵਾਂ ਪ੍ਰਸ਼ਨ ਦੇਖੋ, ਹੇਠਾਂ ਵਿੱਚੋਂ ਗੁਰਚਰਨ ਸਿੰਘ ਜਸੂਜਾ ਦਾ ਪ੍ਰਸਿੱਧ ਨਾਟਕ ਦੱਸੋ। ਸਫੇਦ ਘੋੜਾ, ਬੁੱਢਾ ਬਾਂਦਰ, ਨੋਕ ਆਊਟ ਜਾਂ ਬੁੱਢਾ ਤੋਤਾ। ਪ੍ਰਸ਼ਨ ਨੰਬਰ ਪੰਜਵੇਂ ਦੇ ਲਈ ਉੱਤਰ ਕਰੋ, ਇਹਨਾਂ ਦਾ ਲਿਖਿਆ ਹੋਇਆ ਪ੍ਰਸਿੱਧ ਨਾਟਕ ਗੁਰਚਰਨ ਸਿੰਘ ਜਸੂਜਾ ਦਾ। ਹਾਂਜੀ, ਕੁਐਸਚਨ ਨੰਬਰ ਪੰਜ ਦੇ ਲਈ ਕੀ ਉੱਤਰ ਆਏਗਾ? ਐਂਡ ਚੈਨਲ ਨੂੰ ਬੱਚਾ ਸਬਸਕ੍ਰਾਈਬ ਜ਼ਰੂਰ ਕਰ ਲਓ, ਆਉਣ ਵਾਲੇ ਟਾਈਮ 'ਚ ਤੁਹਾਨੂੰ ਆਲਮੋਸਟ ਇਸ ਚੈਨਲ ਦੇ ਉੱਪਰ ਹੌਲੀ ਹੌਲੀ ਕਰਕੇ ਹਰ ਇੱਕ ਵੀਡੀਓ ਹੀ ਮਿਲਣ ਲੱਗ ਜਾਣੀ ਆ, ਠੀਕ ਹੈ? ਯਾਨੀ ਹਰ ਇੱਕ ਪੇਪਰ ਦੀ ਪੀ ਟੈਟ ਤੁਹਾਨੂੰ ਪਤਾ ਕਿੰਨਾ ਇੰਪੋਰਟੈਂਟ ਹੈ, ਤਾਂ ਜੇਕਰ ਸਹੀ ਰਿਸਪੌਂਸ ਮਿਲਦਾ ਰਿਹਾ ਤਾਂ ਫੋਰ ਸ਼ੋਰ ਆਪਾਂ ਜਲਦੀ ਹੀ ਉਹ ਵਾਲੀਆਂ ਕਲਾਸਿਸ ਵੀ ਸਟਾਰਟ ਕਰਾਂਗੇ, ਠੀਕ ਹੈ ਜੀ। ਪੰਜਵੇਂ ਦੇ ਲਈ ਬੀ ਆਨਸਰ ਲਗਾ ਰਹੇ ਹੋ, ਬਟ ਇਸ ਦਾ ਉੱਤਰ ਹੋਏਗਾ ਡੀ। ਹਾਂ, ਇਹਨਾਂ ਵਿੱਚ ਮੈਨੂੰ ਪਤਾ ਸੀ ਕਨਫਿਊਜ਼ਨ ਤੁਹਾਨੂੰ ਹੋਏਗੀ, ਬਟ ਇਸ ਦਾ ਉੱਤਰ ਬੁੱਢਾ ਤੋਤਾ ਆਏਗਾ, ਬੁੱਢਾ ਬਾਂਦਰ ਨਹੀਂ। ਓਕੇ, ਯਾਨੀ ਕਿ ਡੀ ਆਨਸਰ ਹੈ। ਅੱਗੇ ਦੇਖੋ ਛੇਵਾਂ, ਹੇਠਾਂ ਵਿੱਚੋਂ ਗੁਰਚਰਨ ਸਿੰਘ ਜਸੂਜਾ ਦਾ ਪੂਰਾ ਨਾਟਕ ਕਿਹੜਾ ਹੈ? ਮੱਕੜੀ ਦਾ ਜਾਲ, ਬਾਦਸ਼ਾਹ ਦਰਵੇਸ਼, ਜੰਗਲ ਜਾਂ ਸਾਰੇ? ਹਾਂਜੀ ਜੀ, ਹਰਪ੍ਰੀਤ ਜੀ, ਵੈਸੇ ਤਾਂ ਹਰ ਇੱਕ ਪੇਪਰ ਦੇ ਲਈ ਹੀ ਇੰਪੋਰਟੈਂਟ ਹੈ, ਠੀਕ। ਛੇਵੇਂ ਦੇ ਲਈ ਤੁਹਾਡਾ ਡੀ ਉੱਤਰ ਆ ਰਿਹਾ ਹੈ, ਯਾਨੀ ਕਿ ਇਹ ਸਾਰੇ ਠੀਕ ਨੇ। ਹਾਂਜੀ ਬਿਲਕੁਲ, ਇਹ ਇਹਨਾਂ ਦੇ ਪੂਰੇ ਨਾਟਕ ਨੇ। ਓਕੇ, ਠੀਕ ਹੈ ਜੀ। ਅੱਗੇ ਦੇਖੋ ਪ੍ਰਸ਼ਨ ਨੰਬਰ ਸੱਤਵਾਂ, ਇੱਕ ਹੀਰੇ ਦੀ ਤਲਾਸ਼ ਨਾਟਕ ਦਾ ਸਾਲ ਕਿਹੜਾ ਹੈ ਜੀ? ਉੱਨੀ ਸੌ ਉਣਹੱਤਰ, ਉੱਨੀ ਸੌ ਸਤੱਤਰ, ਉੱਨੀ ਸੌ ਅੱਸੀ, ਉੱਨੀ ਸੌ ਤਿਰਾਸੀ। ਜੀ ਪ੍ਰਸ਼ਨ ਨੰਬਰ ਸੱਤਵੇਂ ਦੇ ਲਈ ਉੱਤਰ ਕਰਨਾ ਹੈ, ਇੱਕ ਹੀਰੇ ਦੀ ਤਲਾਸ਼ ਨਾਟਕ ਦਾ ਸਾਲ ਕੀ ਹੈ? ਚਲੋ ਜੀ, ਸ਼ਾਬਾਸ਼। ਸੈਵਨਥ ਕੁਐਸਚਨ ਦਾ ਆਨਸਰ, ਐਂਡ ਜਲਦੀ ਤੋਂ ਜਲਦੀ ਸੈਸ਼ਨ ਨੂੰ ਸ਼ੇਅਰ ਕਰਨਾ ਆ ਤੁਸੀਂ, ਓਕੇ। ਸੱਤਵੇਂ ਦੇ ਲਈ A ਉੱਤਰ ਆ ਰਿਹਾ ਹੈ ਤੇ B ਉੱਨੀ ਸੌ ਸਤੱਤਰ ਵੀ ਆ ਰਿਹਾ ਹੈ। ਚਲੋ ਦੇਖਦੇ ਹਾਂ ਕੀ ਉੱਤਰ ਆਏਗਾ। ਇਸ ਦਾ ਉੱਤਰ ਹੈ ਉੱਨੀ ਸੌ ਸਤੱਤਰ, ਯਾਨੀ ਕਿ ਜਿਨ੍ਹਾਂ ਨੇ ਵੀ ਆਨਸਰ B ਕੀਤਾ ਆ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਅੱਗੇ ਦੇਖਦੇ ਹਾਂ ਜੀ ਅੱਠਵਾਂ ਪ੍ਰਸ਼ਨ, ਹੇਠਾਂ ਵਿੱਚੋਂ ਗੁਰਚਰਨ ਸਿੰਘ ਜਸੂਜਾ ਦਾ ਲਿਖਿਆ ਕਾਵਿ ਨਾਟਕ ਦੱਸੋ। ਪਾਰਸ ਦੀ ਛੋਹ, ਮੱਖਣ ਸ਼ਾਹ, ਰਚਨਾ ਰਾਮ ਬਣਾਈ ਜਾਂ ਅੰਧਕਾਰ। ਪ੍ਰਸ਼ਨ ਨੰਬਰ ਅੱਠਵੇਂ ਦੇ ਲਈ ਉੱਤਰ, ਗੁਰਚਰਨ ਸਿੰਘ ਜਸੂਜਾ ਦਾ ਲਿਖਿਆ ਕਾਵਿ ਨਾਟਕ ਦੱਸੋ। ਹਾਂਜੀ, ਕੁਐਸਚਨ ਦਾ ਨੰਬਰ ਪਾ ਕੇ ਪ੍ਰਸ਼ਨ ਨੰਬਰ ਅੱਠਵੇਂ ਦੇ ਲਈ ਆਨਸਰ ਕਰੋ ਜੀ, ਕੀ ਹੋਏਗਾ? ਅੱਠਵੇਂ ਲਈ ਸੀ ਉੱਤਰ ਆ ਰਿਹਾ ਹੈ, ਪਰ ਇਹ ਹੋਏਗਾ ਪਾਰਸ ਦੀ ਛੋਹ, ਠੀਕ ਹੈ ਜੀ। ਯਾਨੀ ਕਿ ਤੁਹਾਨੂੰ ਇਹਦਾ ਪ੍ਰਸ਼ਨ ਦੇ ਵਿੱਚ ਦੇ ਕੇ ਤੇ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਇਹਦੀ ਵਿਧਾ ਕਿਹੜੀ ਹੈ, ਠੀਕ ਹੈ। ਤਾਂ ਫਿਰ ਤੁਸੀਂ ਯਾਦ ਰੱਖੋਗੇ ਕਿ ਇਹ ਇੱਕ ਕਾਵਿ ਨਾਟਕ ਹੈ ਗੁਰਚਰਨ ਸਿੰਘ ਜਸੂਜਾ ਦਾ ਲਿਖਿਆ ਹੋਇਆ। ਅੱਗੇ ਨੌਵਾਂ ਪ੍ਰਸ਼ਨ ਜੀ, ਗੁਰਚਰਨ ਸਿੰਘ ਜਸੂਜਾ ਦੀ ਰਚਨਾ ਆਪ ਬੀਤੀ ਜਗ ਬੀਤੀ ਦੀ ਵਿਧਾ ਦੱਸੋ। ਕਾਵਿ ਸੰਗ੍ਰਹਿ, ਕਹਾਣੀ ਸੰਗ੍ਰਹਿ, ਇਕਾਂਗੀ ਸੰਗ੍ਰਹਿ, ਬੁਝਾਰਤਾਂ। ਅਮਨ ਧਾਲੀਵਾਲ ਜੀ, ਹੁਣ ਤੱਕ ਨਹੀਂ ਆ, ਬਟ ਸਿਲੇਬਸ ਜਦੋਂ ਆਏਗਾ ਉਦੋਂ ਜ਼ਿਆਦਾ ਪਤਾ ਚੱਲੂਗਾ। ਜਿਸ ਤਰ੍ਹਾਂ ਇਸ ਵਾਰ ਇਹਨਾਂ ਨੇ E T T ਦੇ ਸਿਲੇਬਸ ਨੂੰ ਕਾਫੀ ਜ਼ਿਆਦਾ ਚੇਂਜ ਕੀਤਾ ਸੀ, ਵਿੱਚ ਐਡੀਸ਼ਨ ਕੀਤੇ ਸੀ, ਰਾਈਟ? You never know, ਇਹ ਮਾਸਟਰ ਕੇਡਰ 'ਚ ਵੀ ਹੋ ਸਕਦਾ, ਬਟ ਰਾਈਟ now ਹਾਲੇ ਨਹੀਂ ਹੈ, ਓਕੇ। ਨੌਵੇਂ ਦੇ ਲਈ ਆਨਸਰ ਸੀ ਆ ਰਿਹਾ ਹੈ, ਯਾਨੀ ਕਿ ਇਹ ਇਹਨਾਂ ਦਾ ਇਕਾਂਗੀ ਸੰਗ੍ਰਹਿ ਹੈਗਾ, ਜੋ ਕਿ ਬਿਲਕੁਲ ਸਹੀ ਉੱਤਰ ਹੈ। ਅੱਗੇ ਦੇਖੋ ਦਸਵਾਂ ਪ੍ਰਸ਼ਨ, ਗੁਰਚਰਨ ਸਿੰਘ ਜਸੂਜਾ ਦੇ ਇਕਾਂਗੀ ਸੰਗ੍ਰਹਿ ਗਊਮੁਖਾ ਸ਼ੇਰਮੁਖਾ ਦਾ ਸਾਲ ਦੱਸੋ। ਉੱਨੀ ਸੌ ਪਚਵੰਜਾ, ਉੱਨੀ ਸੌ ਚੌਂਹਠ, ਉੱਨੀ ਸੌ ਪੈਂਹਠ, ਉੱਨੀ ਸੌ ਤਿਰਾਸੀ। ਹਾਂਜੀ, ਦਸਵੇਂ ਪ੍ਰਸ਼ਨ ਦੇ ਲਈ ਉੱਤਰ। ਤਾਂ ਮੈਨੂੰ ਲੱਗਦਾ ਹੈ ਕਿ ਹਰ ਸਿਚੁਏਸ਼ਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਐਕਸਟਰਾ ਪੜ੍ਹ ਲੋਗੇ ਕੁਝ ਨਹੀਂ ਹੁੰਦਾ, ਘੱਟ ਪੜ੍ਹ ਲੋਗੇ ਤਾਂ ਨੁਕਸਾਨ ਜ਼ਿਆਦਾ ਹੈ, ਹੈ ਨਾ? ਤਾਂ ਐਕਸਟਰਾ ਪੜ੍ਹਨ ਦੇ ਨਾਲ ਕੁਝ ਨਹੀਂ ਜਾਣਾ, ਨੌਲੇਜ ਹੀ ਵਧੂਗੀ। ਚਲੋ ਦਸਵੇਂ ਦੇ ਲਈ ਆਨਸਰ ਕਰੋ। ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਵਿੱਚੋਂ ਹੰਡਰਡ ਪਰਸੈਂਟ ਹੈ ਕਿ ਇੱਕ ਵੀ ਕੁਐਸਚਨ ਨਹੀਂ ਆਊਗਾ, ਆ ਸਕਦਾ ਕਿਉਂਕਿ ਉਹ ਨਾਟਕ ਦੇ ਨਿਕਾਸ ਵਿਕਾਸ ਦੇ ਬੇਸ ਤੇ ਇਹ ਵਾਲੇ ਕੁਐਸਚਨਸ ਪੁੱਛ ਸਕਦੇ ਆ, ਰਾਈਟ? ਦਸਵੇਂ ਦੇ ਲਈ A ਔਰ C ਤੁਸੀਂ ਦੋ ਉੱਤਰ ਕਰ ਰਹੇ ਹੋ। ਜਿਨ੍ਹਾਂ ਨੇ ਵੀ A answer ਕੀਤਾ, ਯਾਨੀ ਕਿ ਉੱਨੀ ਸੌ ਪਚਵੰਜਾ, ਉਹਨਾਂ ਦਾ ਆਨਸਰ ਸਹੀ ਹੈ।
ਅੱਗੇ ਦੇਖੋ ਜੀ, ਗਿਆਰ੍ਹਵਾਂ ਪ੍ਰਸ਼ਨ, ਹੇਠਾਂ ਵਿੱਚੋਂ ਗੁਰਚਰਨ ਸਿੰਘ ਜਸੂਜਾ ਵੱਲੋਂ ਕੀਤਾ ਆਲੋਚਨਾ ਦਾ ਕੰਮ ਦੱਸਣਾ ਕਿਹੜਾ ਹੈ? ਪੰਜਾਬੀ ਸਾਹਿਤਕਾਰ, ਪੰਜਾਬੀ ਨਾਟਕ ਸਿਧਾਂਤ ਤੇ ਤਕਨੀਕ, ਦੋਨੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਗਿਆਰ੍ਹਵੇਂ ਪ੍ਰਸ਼ਨ ਲਈ ਉੱਤਰ ਆਲੋਚਨਾ ਦਾ ਕੰਮ ਜਸੂਜਾ ਵੱਲੋਂ ਕੀਤਾ ਹੋਇਆ। ਹਾਂਜੀ, ਕੁਐਸਚਨ ਨੰਬਰ ਗਿਆਰਾਂ, ਆਨਸਰ ਪਲੀਜ਼। ਸ਼ਾਬਾਸ਼। ਗਿਆਰ੍ਹਵੇਂ ਲਈ ਬੀ ਆਨਸਰ ਆ ਰਿਹਾ ਜੀ। ਇਸ ਦਾ ਉੱਤਰ ਹੈ ਦੋਨੋਂ। ਹਾਂ ਬਿਲਕੁਲ, ਇਹਨਾਂ ਨੇ ਆਲੋਚਨਾ ਦੇ ਵਿੱਚ ਇਹ ਦੋਨੋਂ ਕੰਮ ਕੀਤੇ ਨੇ। ਠੀਕ ਹੈ, ਨਾਟਕ ਵਾਲਾ ਤਾਂ ਸਾਨੂੰ ਵੈਸੇ ਹੀ ਪਤਾ ਚੱਲ ਜਾਣਾ ਆ, ਤੇ ਸਾਹਿਤਕਾਰ ਵੀ ਨਾਲ ਦੇ ਨਾਲ ਯਾਦ ਰੱਖਣਾ, ਪੰਜਾਬੀ ਸਾਹਿਤਕਾਰ ਤੇ ਪੰਜਾਬੀ ਨਾਟਕ ਸਿਧਾਂਤ ਤੇ ਤਕਨੀਕ। ਅੱਗੇ ਦੇਖੋ ਪ੍ਰਸ਼ਨ ਨੰਬਰ ਬਾਰਾਂ, ਗੁਰਚਰਨ ਸਿੰਘ ਜਸੂਜਾ ਦਾ ਅਨੁਵਾਦਿਤ ਨਾਟਕ ਨਹੀਂ ਹੈ। ਤਾਂ ਇਹ ਕੁਐਸਚਨ ਨੈਗੇਟਿਵ ਸੈਂਸ ਵਿੱਚ ਹੈ, ਉਸ ਦੇ according he you have to answer. ਠੀਕ ਹੈ, ਅਸਮਾਨ ਡਿੱਗ ਪਿਆ, ਵਾਲਪੋਨੀ, ਪਹਿਲਾ ਰਾਜਾ, ਆਧੇ ਅਧੂਰੇ। ਬਾਰ੍ਹਵੇਂ ਪ੍ਰਸ਼ਨ ਲਈ ਉੱਤਰ ਜੋ ਕਿ ਇਹਨਾਂ ਦਾ ਅਨੁਵਾਦਿਤ ਨਾਟਕ ਨਹੀਂ ਹੈ। ਜੀ, ਰਚਨਾਵਾਂ ਸਾਰੀਆਂ ਹੀ ਜਸੂਜਾ ਦੀਆਂ, ਪਰ ਇਹ ਦੱਸਣਾ ਹੈ ਕਿ ਅਨੁਵਾਦਿਤ ਨਾਟਕ ਕਿਹੜਾ ਇਹਨਾਂ ਚੋਂ ਨਹੀਂ ਹੈ। ਬਾਕੀ ਤਿੰਨ ਫਿਰ ਅਨੁਵਾਦਿਤ ਹੋਣਗੇ, ਤਾਂ ਇਹ ਵੀ ਫਿਰ ਤੁਹਾਨੂੰ ਯਾਦ ਰਹਿ ਜਾਊਗਾ। ਠੀਕ ਹੈ, ਬਾਰ੍ਹਵੇਂ ਦੇ ਲਈ ਆਨਸਰ ਆ ਰਿਹਾ ਹੈ ਜੀ ਏ, ਯਾਨੀ ਕਿ ਅਸਮਾਨ ਡਿੱਗ ਪਿਆ, ਹਨਾ, ਨਾਮ ਤੋਂ ਹੀ ਪਤਾ ਚੱਲ ਰਿਹਾ ਹੈ। ਬਿਲਕੁਲ ਇਹ ਅਨੁਵਾਦਿਤ ਨਹੀਂ ਹੈ। ਵਾਲਪੋਨੀ, ਪਹਿਲਾ ਰਾਜਾ ਤੇ ਆਧੇ ਅਧੂਰੇ, ਇਹ ਸਾਰੇ ਦੇ ਸਾਰੇ ਅਨੁਵਾਦ ਕੀਤੇ ਹੋਏ ਨਾਟਕ ਨੇ ਜਸੂਜਾ ਵੱਲੋਂ। ਅੱਗੇ ਤੇਰ੍ਹਵਾਂ ਪ੍ਰਸ਼ਨ, ਗੁਰਚਰਨ ਸਿੰਘ ਜਸੂਜਾ ਨੂੰ ਹੇਠਾਂ ਵਿੱਚੋਂ ਕਿਹੜਾ ਅਵਾਰਡ ਮਿਲਿਆ? ਸਾਹਿਤ ਪੁਰਸਕਾਰ ਪੰਜਾਬੀ ਅਕੈਡਮੀ ਨਵੀਂ ਦਿੱਲੀ ਵੱਲੋਂ, ਕਰਤਾਰ ਸਿੰਘ ਧਾਲੀਵਾਲ ਅਵਾਰਡ, ਸ਼੍ਰੋਮਣੀ ਪੰਜਾਬੀ ਨਾਟਕਕਾਰ ਜਾਂ ਉਪਰੋਕਤ ਸਾਰੇ। ਜੀ, ਤੇਰ੍ਹਵੇਂ ਪ੍ਰਸ਼ਨ ਦੇ ਲਈ ਉੱਤਰ, ਇਹਨਾਂ ਦੇ ਵਿੱਚੋਂ ਜਸੂਜਾ ਨੂੰ ਕਿਹੜਾ ਅਵਾਰਡ ਮਿਲਿਆ ਹੈ? ਸ਼ਾਬਾਸ਼ ਜੀ, ਚਲੋ ਕੀ ਉੱਤਰ ਆਏਗਾ ਤੇਰ੍ਹਵੇਂ ਦਾ? ਅ ਤੇਰ੍ਹਵੇਂ ਦੇ ਲਈ ਤੁਹਾਡਾ ਆਨਸਰ ਡੀ ਔਰ ਸੀ ਦੋ ਆ ਰਹੇ ਨੇ। ਚਲੋ ਦੇਖਦੇ ਹਾਂ। ਜਿਨ੍ਹਾਂ ਨੇ ਡੀ ਉੱਤਰ ਕੀਤਾ, ਯਾਨੀ ਕਿ ਇਹ ਸਾਰੇ ਦੇ ਸਾਰੇ ਅਵਾਰਡ ਗੁਰਚਰਨ ਸਿੰਘ ਜਸੂਜਾ ਨੂੰ ਮਿਲੇ ਹੋਏ ਨੇ, they are absolutely right. ਅੱਗੇ ਜੀ ਚੌਦਵਾਂ ਪ੍ਰਸ਼ਨ, ਗੁਰਚਰਨ ਸਿੰਘ ਜਸੂਜਾ ਨੇ ਕਿਸ ਰਚਨਾ ਨੂੰ, ਸੌਰੀ, ਗੁਰਚਰਨ ਸਿੰਘ ਜਸੂਜਾ ਦੀ ਕਿਸ ਰਚਨਾ ਨੂੰ ਭਾਸ਼ਾ ਵਿਭਾਗ ਪੰਜਾਬ ਨੇ ਪੁਰਸਕ੍ਰਿਤ ਕੀਤਾ? ਰਚਨਾ ਰਾਮ ਬਣਾਈ ਅਤੇ ਪਰਛਾਵਾਂ, ਪਰਛਾਵਾਂ ਅਤੇ ਆਪ ਬੀਤੀ ਜੱਗ ਬੀਤੀ, ਆਪ ਬੀਤੀ ਜੱਗ ਬੀਤੀ ਅਤੇ ਸਿਖਰ ਦੁਪਹਿਰ ਜਾਂ ਸਾਰੇ ਹੀ।
ਹੁਣ ਇਕੱਲੇ ਆਪਾਂ ਗੱਲ ਕਰ ਰਹੇ ਹਾਂ ਭਾਸ਼ਾ ਵਿਭਾਗ ਦੀ, ਇਕੱਲੇ ਭਾਸ਼ਾ ਵਿਭਾਗ ਨੇ ਜਿਹਦੇ ਲਈ ਪੁਰਸਕਾਰ ਦਿੱਤੇ ਆ ਉਹ ਦੱਸਣਾ, ਠੀਕ ਹੈ। ਤਾਂ ਹਰਪ੍ਰੀਤ ਜੀ ਨੇ ਇਸ ਦਾ ਉੱਤਰ ਡੀ ਕੀਤਾ ਆ, ਮਤਲਬ ਸਾਰੇ ਹੀ। ਤਾਂ ਦੇਖ ਲੈਂਦੇ ਆ, ਬਿਲਕੁਲ ਸਹੀ ਉੱਤਰ ਹੈ। ਭਾਸ਼ਾ ਵਿਭਾਗ ਪੰਜਾਬ ਨੇ ਇਹਨਾਂ ਸਾਰੀਆਂ ਰਚਨਾਵਾਂ ਦੇ ਵਾਸਤੇ ਇਹਨਾਂ ਨੂੰ ਅਵਾਰਡ ਦਿੱਤੇ ਸੀ, ਠੀਕ ਹੈ। ਤਾਂ ਸਾਰੀਆਂ ਯਾਦ ਰੱਖ ਲੈਣਾ, ਪਤਾ ਨਹੀਂ ਹੁੰਦਾ ਆਪਸ਼ਨ 'ਚ ਕਿਹੜੀ ਇੱਕ ਵੀ ਆ ਸਕਦੀ ਹੈ। ਓਕੇ, ਅੱਗੇ ਦੇਖੋ ਪੰਦਰਵਾਂ ਪ੍ਰਸ਼ਨ, ਗੁਰਚਰਨ ਸਿੰਘ ਜਸੂਜਾ ਦਾ ਨਾਟਕ ਪਰੀਆਂ ਇਹ ਕਿੰਨੇ ਅੰਕਾਂ ਦਾ ਨਾਟਕ ਹੈ? ਦੇਖੋ ਬਈ, ਜਸੂਜਾ ਦੇ ਵਿੱਚ ਟਾਈਪਿੰਗ ਯਾਨੀ ਆਡੀਓ ਟਾਈਪਿੰਗ ਦੇ ਵਿੱਚ ਕਾਫੀ ਸਾਰੀਆਂ ਪ੍ਰੋਬਲਮਸ ਆਈਆਂ, ਤੈਨੂੰ ਤੁਸੀਂ ਇਗਨੋਰ ਕਰਨਾ, ਓਕੇ। ਹਾਂਜੀ, ਪਰੀਆਂ ਦੱਸੋ ਕਿੰਨੇ ਅੰਕੀ ਨਾਟਕ ਹੈ? ਦੋ, ਚਾਰ, ਪੰਜ ਜਾਂ ਛੇ? ਪੰਦਰਵੇਂ ਪ੍ਰਸ਼ਨ ਲਈ ਉੱਤਰ, ਗੁਰਚਰਨ ਸਿੰਘ ਜਸੂਜਾ ਦਾ ਨਾਟਕ ਪਰੀਆਂ ਕਿੰਨੇ ਅੰਕੀ ਨਾਟਕ ਹੈ? ਹਾਂਜੀ ਜੀ, ਕੁਐਸਚਨ ਨੰਬਰ ਪੰਦਰਾਂ ਦੇ ਲਈ ਇਹ ਆਨਸਰ ਆ ਰਿਹਾ ਹੈ, ਦੋ ਨਹੀਂ, ਇਹ ਹੋਏਗਾ ਜੀ ਸਾਡੇ ਲਈ ਪੰਜ ਅੰਕੀ ਨਾਟਕ, ਠੀਕ ਹੈ। ਪੱਪੇ ਤੇ ਪਰੀਆਂ ਤੇ ਪੱਪੇ ਤੇ ਪੰਜ ਹੈ, ਬਸ ਇਹਨਾਂ ਨੂੰ ਮਿਲਾ ਕੇ ਯਾਦ ਰੱਖ ਲਿਓ, ਠੀਕ। ਅੱਗੇ ਸੋਲ੍ਹਵਾਂ ਪ੍ਰਸ਼ਨ, ਗੁਰਚਰਨ ਸਿੰਘ ਜਸੂਜਾ ਦੀ ਇਕਾਂਗੀ ਤਰਕਾਲਾਂ ਵੇਲੇ ਇਹ ਕਿਸ ਦੀ ਕਹਾਣੀ ਹੈ? ਇੱਕ ਸਕੂਲ ਮਾਸਟਰ ਦੀ, ਇੱਕ ਸਟੇਸ਼ਨ ਮਾਸਟਰ ਦੀ, ਇੱਕ ਮਿਊਜ਼ਿਕ ਟੀਚਰ ਦੀ, ਫੌਜੀ ਦੀ। ਜੀ, ਸੋਲ੍ਹਵੇਂ ਪ੍ਰਸ਼ਨ ਲਈ ਉੱਤਰ ਦੇਣਾ ਹੈ, ਤਰਕਾਲਾਂ ਵੇਲੇ ਇਹਦੇ ਵਿੱਚ ਕਿਹੜਾ ਪਾਤਰ ਹੈ? Retire school master, retire station master, retire music teacher ਜਾਂ ਫੌਜੀ, ਉਹ ਵੀ ਰਿਟਾਇਰ, ਠੀਕ। ਤਾਂ ਉੱਤਰ ਕਰੋ ਪ੍ਰਸ਼ਨ ਨੰਬਰ ਸੋਲਾਂ ਦੇ ਲਈ। ਹਾਂਜੀ ਜੀ, what will be the answer? ਸੋਲਾਂ ਦਾ ਏ ਉੱਤਰ ਆ ਰਿਹਾ ਜੀ, ਯਾਨੀ ਸਕੂਲ ਮਾਸਟਰ, ਬੀ ਵੀ ਆ ਗਿਆ, ਸੀ ਵੀ ਆ ਗਿਆ। ਚਲੋ ਦੇਖੀਏ, ਰਾਧਾ ਰਾਣੀ ਜੀ ਤੁਹਾਡਾ ਆਨਸਰ ਬਿਲਕੁਲ ਠੀਕ ਹੈ। ਇੱਕ ਰਿਟਾਇਰ ਸਟੇਸ਼ਨ ਮਾਸਟਰ ਦੀ ਕਹਾਣੀ ਹੈ ਤਰਕਾਲਾਂ ਵੇਲੇ, ਠੀਕ। ਓਕੇ, ਦੇਖੋ ਐਵੇਂ ਯਾਦ ਰੱਖ ਲਓ ਨਾ, ਇਹਨੂੰ ਵੀ ਦੁਪਹਿਰ ਨੂੰ ਛੁੱਟੀ ਹੋ ਜਾਂਦੀ ਹੈ, ਇਹਨੂੰ ਵੀ ਹੋ ਜਾਂਦੀ ਆ, ਤੇ ਇਹ ਬਸ ਤਰਕਾਲਾਂ ਵੇਲੇ ਤੱਕ ਰਹਿੰਦਾ। Excuse me. ਚਲੋ ਅੱਗੇ ਦੇਖੋ ਜੀ, ਸਤਾਰਵਾਂ ਕੁਐਸਚਨ, ਗਊ ਮੁਖਾ ਸ਼ੇਰ ਮੁਖਾ ਇਕਾਂਗੀ ਦਾ ਹੇਠਾਂ ਵਿੱਚੋਂ ਪਾਤਰ ਕਿਹੜਾ ਹੈ? ਕਿਸ਼ਨ ਦੇਈ, ਰੇਸ਼ਮਾ, ਰਾਮ ਭਜਨੀ, ਬੇਬੇ ਬੰਤੋ। ਗਊ ਮੁਖਾ ਸ਼ੇਰ ਮੁਖਾ ਤੁਸੀਂ ਸਾਰਿਆਂ ਨੇ ਫॉर ਸ਼ੋਰ ਸਕੂਲ ਟਾਈਮ ਦੇ ਵਿੱਚ ਪੜ੍ਹੀ ਹੋਏਗੀ ਪੰਜਾਬੀ ਦੇ ਵਿੱਚ, ਯੈਸ।
And I think ਇਹ ਆਪਣਾ ਲਾਸਟ ਕੁਐਸਚਨ ਹੈ ਅੱਜ ਦਾ, ਤਾਂ ਇਸ ਦਾ ਆਨਸਰ ਕਰੋ and after that class over ਹੋ ਜੂਗੀ। ਯੈਸ ਪਲੀਜ਼, ਸਤਾਰ੍ਹਵੇਂ ਲਈ ਇਹ ਆਨਸਰ ਲਗਾ ਰਹੇ ਹੋ, ਕਿਸ਼ਨ ਦੇਈ, ਬਿਲਕੁਲ ਸਹੀ ਉੱਤਰ ਹੈ। ਅੱਗੇ ਦੇਖੋ ਜੀ, ਬਾਰ੍ਹਵਾਂ ਪ੍ਰਸ਼ਨ। ਅੱਛਾ, ਬਾਰ੍ਹਵਾਂ ਕਹਿ ਰਹੀ ਹਾਂ, ਆਈ ਮੀਨ ਮੈਂ ਹੁਣੇ ਹੀ ਤਾਂ ਕਿਹਾ ਕਿ ਠੀਕ ਹੈ, ਹੋ ਗਿਆ ਓਵਰ। ਯੈਸ, ਤਾਂ ਕਲਾਸ ਇੱਥੇ ਕਰਦੇ ਹਾਂ ਜੀ ਓਵਰ। I hope ਕਿ ਤੁਹਾਨੂੰ ਗੁਰਚਰਨ ਸਿੰਘ ਜਸੂਜਾ ਦੇ ਇੰਪੋਰਟੈਂਟ ਕੁਐਸਚਨਸ ਜਿਹੜੇ ਨੇ ਉਹ ਸਮਝ ਆ ਗਏ ਹੋਣੇ ਆ, ਯਾਦ ਵੀ ਹੋ ਗਏ ਹੋਣੇ ਆ। ਰਿਵੀਜ਼ਨ ਇੱਕ ਵਾਰੀ ਫੇਰ ਤੋਂ ਕਰ ਲੈਣਾ, ਤੇ ਕਿਉਂਕਿ ਤੁਸੀਂ ਸਾਰੇ ਕਹਿ ਰਹੇ ਹੋ ਕਿ ਮੰਡੇ ਨੂੰ ਰੱਖੜੀ ਆ, ਇਸ ਕਰਕੇ ਸੰਡੇ ਦੀ ਮੈਰਾਥਨ ਨਾ ਲਗਾਈ ਜਾਏ, ਤਾਂ ਆਪਾਂ ਮੰਡੇ ਤੋਂ ਬਾਅਦ ਮੈਂ ਕੋਈ ਇੱਕ ਦਿਨ ਹੋਰ ਡਿਸਾਈਡ ਕਰਕੇ ਤੇ ਆਪਾਂ ਨੂਨ ਤੋਂ, ਯਾਨੀ ਕਿ ਦੁਪਹਿਰ ਤੋਂ ਸਟਾਰਟ ਕਰਕੇ ਤੇ ਰਾਤ ਤੱਕ ਜਿੰਨਾ ਟਾਈਮ ਹੋ ਸਕੇਗਾ ਉਹਦੇ ਵਿੱਚ ਆਪਾਂ ਮੈਰਾਥਨ ਕਰ ਲਾਂਗੇ, ਤੇ ਮੈਂ ਤੁਹਾਨੂੰ ਜਲਦੀ ਦੱਸ ਦੂੰਗੀ, ਠੀਕ ਹੈ? ਚਲੋ, ਓਕੇ ਜੀ, thank you so very much, good night everybody, take a very good care of yourself.